ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦੇ ਐਲਾਨ ਤੋਂ ਬਾਅਦ ਅੱਜ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਇੱਕ ਬੁੱਧੀਜੀਵੀਆਂ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਹੈ। ਸਾਡੇ ਨਾਲ Sarwan singh pandher ਨੇ। ਪੰਧੇਰ ਸਾਹਿਬ, ਮੀਟਿੰਗ ਦੇ ਵਿੱਚ ਕੀ ਮੁੱਦੇ ਜਿਹੜੇ ਉਹ ਵਿਚਾਰ ਚਰਚਾ ਹੋਈ ਔਰ ਕੀ ਫੈਸਲਾ ਕੀਤਾ ਗਿਆ ਦਿੱਲੀ ਕੂਚ ਨੂੰ ਲੈ ਕੇ?
ਦੇਖੋ, ਇੱਕ ਤਾਂ ਸੀਗੀ ਵੀ ਇੰਟੈਲੈਕਚੁਅਲ ਜਾਂ ਬੁੱਧੀਜੀਵੀ ਉਹਨਾਂ ਨਾਲ ਆਪਣੀਆਂ ਮੰਗਾਂ ਤੇ ਸੰਵਾਦ ਕੀਤਾ ਜਾਵੇ ਵੀ ਜੋ ਅਸੀਂ ਲੜਨ ਜਾ ਰਹੇ ਹਾਂ, ਤੁਹਾਨੂੰ ਕੀ ਲੱਗਦਾ ਵਾ, ਕੋਈ ਇਹਦੇ 'ਚ ਹੋਰ ਵਾਧਾ ਘਾਟਾ ਕਰਨ ਵਾਲੀ ਗੱਲ ਹੈ, ਸਾਡੀਆਂ ਗੱਲਾਂ ਕਿੰਨਾ ਕੁ ਜਸਟੀਫਾਈ ਹੈਗੀਆਂ ਨੇ। ਤਾਂ ਲਗਭਗ ਸਾਰਿਆਂ ਦੇ ਸਹੀ ਪਈ ਆ, ਲੰਮੀ ਚੌੜੀ ਗੱਲਬਾਤ ਹੋਈ ਆ। ਹੋਰ ਕੁਝ ਨੁਕਤੇ ਉੱਭਰ ਕੇ ਸਾਹਮਣੇ ਆਏ ਆ ਜਿਹੜੇ ਅਸੀਂ ਉਹ ਗਾਹਾਂ ਆਪਣੀਆਂ ਮੀਟਿੰਗਾਂ 'ਚ ਦੋਵੇਂ ਫੋਰਮ ਵਿਚਾਰ ਕੇ ਵੇਖਾਂਗੇ ਕਿਹੜੇ ਕਿਹੜੇ ਹੋਰ ਇਹ ਨੁਕਤੇ ਉਭਾਰਨੇ ਚਾਹੀਦੇ ਆ। ਤਾਂ ਪਹਿਲੋਂ ਹੀ ਕਿਸਾਨ ਆਗੂ ਕਾਫੀ ਕੰਮ ਕਰ ਰਹੇ ਤੇ ਹੋਰ ਸਾਡਾ ਨਜ਼ਰੀਆ ਬਰੋਡਰ ਹੋਇਆ ਵਾ ਵੀ ਇਹ ਗੱਲਾਂ ਕਿਹੜੇ ਢੰਗ ਨਾਲ ਮੀਡੀਆ 'ਚ ਆਪਾਂ ਨੂੰ ਲੈ ਕੇ ਜਾਣੀਆਂ ਚਾਹੀਦੀਆਂ।
ਕਿਸਾਨ ਜਥੇਬੰਦੀਆਂ ਦੀ ਮੀਟਿੰਗ ਜਿਹੜੀ ਲਗਾਤਾਰ ਹੁਣ ਵੀ ਜਾਰੀ ਆ ਔਰ ਦਿੱਲੀ ਕੂਚ ਬਾਰੇ ਕੀ ਐਲਾਨ ਕੀਤਾ ਹੈ, ਕਿਉਂਕਿ ਕਿਸ ਤਰੀਕੇ ਦਾ ਉਸ ਜਮ੍ਹਾਂ ਦੇ ਉੱਤੇ ਮਾਹੌਲ ਰਹੇਗਾ, ਕਿੰਨੇ ਕਿਸਾਨ ਜਾਣਗੇ, ਕਿੰਨੀਆਂ ਜਥੇਬੰਦੀਆਂ ਜਾਣਗੀਆਂ ਔਰ ਕਿਸ ਜਗ੍ਹਾ ਦੇ ਉੱਪਰ ਉੱਥੇ ਜਾ ਕੇ ਇਕੱਤਰ ਹੋਣਾ, ਕੋਈ ਇਸ ਬਾਰੇ ਗੱਲਬਾਤ ਹੋਈ, ਫੈਸਲਾ ਹੋਇਆ ਕੋਈ?
ਹਾਂ, ਅਜੇ ਰੂਟ ਮੈਪ ਕਿਹੜਾ ਹੋਊਗਾ, ਠੀਕ ਹੈ, ਇਹ ਇਹ 'ਚ ਚਰਚਾ ਦੋਵਾਂ ਫੋਰਮਾਂ ਦੀ ਹੋਣੀ ਆ। ਇਹ ਸਾਰਾ ਕੁਝ ਨੈਕਸਟ ਟਾਈਮ ਜਿਹੜਾ ਵਾ ਤੁਹਾਡੇ ਸਾਹਮਣੇ ਆ ਜਾਊਗਾ।
ਔਰ ਕਿੰਨੇ ਕੁ ਇਕੱਤਰ ਹੋਣ ਦੀ ਸੰਭਾਵਨਾ ਹੈਗੀ ਕਿਸਾਨਾਂ ਦੀ ਉੱਥੇ?
ਤੁਸੀਂ ਦੇਖੋ, ਇਹ ਤਾਂ ਹੁਣ ਤੁਸੀਂ ਦੇਖੋਗੇ ਲੱਖਾਂ 'ਚ ਜਾਵਾਂਗੇ ਜਦੋਂ ਅਸੀਂ ਤੁਰਾਂਗੇ, ਤੁਸੀਂ ਉੱਥੇ ਹੋਣਾ, ਤੁਹਾਨੂੰ ਕਾਫਲੇ ਵਿਖਾਲਾਂਗੇ, ਤੁਸੀਂ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਹੋ ਵੀ ਕਿੰਨੇ ਕਿਸਾਨ ਜਾ ਰਹੇ।
ਕੇਂਦਰ ਸਰਕਾਰ ਖਿਲਾਫ ਕੀ ਮੰਗਾਂ ਕਿਹੜੀਆਂ ਨੇ, ਮੁੱਖ ਮੰਗਾਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਕੋਈ ਪੁਰਾਣੀਆਂ ਵੀ ਨਾਲ ਜੁੜੀਆਂ ਨੇ ਜਾਂ ਕੋਈ ਨਵੀਆਂ ਹੀ ਸਾਰੀਆਂ ਹੋਣ?
ਦੇਖੋ, ਇੱਕ ਤਾਂ ਦੋ ਵੱਡੇ ਹਮਲੇ ਆ ਵੀ ਜਿਹੜੋ ਬਾਹਰੋਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਜਿਹੜੀ ਕਰ ਆ ਉਹ ਤੋਂ ਖਤਮ ਕੀਤੇ ਜਾ ਰਹੇ, ਇਹਦੇ ਨਾਲ ਸਾਡੀ ਜਿਹੜੀ ਦੇਸ਼ ਦੀ ਮੰਡੀ ਆ ਖਤਮ ਹੋਣ ਦੇ ਕਿਨਾਰੇ। ਇੱਕ ਤਾਂ ਇੱਕ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਜਿਹੜਾ ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਜ਼ਮੀਨਾਂ ਖੋਹਣ ਦਾ ਰਾਹ ਪੱਧਰਾ ਹੋ ਰਿਹਾ। ਦੂਜੀ ਗੱਲ ਇਹ ਵੱਡੇ ਦੋ ਹਮਲੇ। ਔਰ ਫਿਰ ਜਿਹੜਾ ਵੀ ਜੇ ਅਸੀਂ ਖੇਤੀ ਮੰਡੀ ਸਦਾ ਲਈ ਬਚਾਉਣੀ ਆ ਤੇ ਦੇਸ਼ ਦੀ ਪਾਰਲੀਮੈਂਟ ਵਿੱਚੋਂ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਲਿਆ ਜਾਵੇ ਤੇ ਉਹ ਸਦਾ ਲਈ ਸਾਡਾ ਸੇਫ ਹੋ ਜੂ। ਤੇ ਲਾਹੇਮੰਦ ਭਾਅ ਲੈਣ ਲਈ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ C two plus fifty percent ਫਾਰਮੂਲੇ ਫਾਰਮੂਲੇ ਅਨੁਸਾਰ ਭਾਅ ਦੇਣ, ਇਹ ਇਹ ਵੱਡੀ ਗੱਲ ਆ ਸਾਡੇ ਸਾਹਮਣੇ। ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕਰਨ ਦਾ ਸਵਾਲ ਹੈਗਾ ਵਾ, ਲਖੀਮਪੁਰ ਖੀਰੀ ਦਾ ਇਨਸਾਫ, ਦਿੱਲੀ 'ਚ ਪਾਏ ਕੇਸ ਵਾਪਸ ਲੈਣ ਦੀ ਗੱਲ ਹੈਗੀ ਆ, ਫਸਲੀ ਬੀਮਾ ਯੋਜਨਾ ਹੈਗੀ ਆ, ਅਠਵੰਜਾ ਸਾਲ ਤੋਂ ਉੱਪਰ ਕਿਸਾਨ ਤੇ ਮਜ਼ਦੂਰ ਨੂੰ ਪੈਨਸ਼ਨ ਦੇਣ ਦਾ ਸਵਾਲ ਹੈਗਾ, ਭਾਰਤ ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਵੇ ਉਹਦੀ ਗੱਲ ਹੈਗੀ ਆ। ਤਾਂ ਇਹੀ ਆ ਮੰਗਾਂ ਲੈ ਕੇ ਆਏ।
ਜਿਸ ਤਰੀਕੇ ਨਾਲ ਪਹਿਲਾਂ ਵੀ ਪਰਚੇ ਦਰਜ ਕੀਤੇ ਗਏ ਸੀ ਕਿਸਾਨਾਂ ਤੇ, ਮੁਕੱਦਮੇ ਹਜੇ ਤੱਕ ਜਾਰੀ ਹੈ ਔਰ ਫਿਰ ਉਹੀ ਕੰਮ ਹੋਊਗਾ ਅੱਗੇ ਜਾ ਕੇ, ਜਿੱਥੇ ਤੁਸੀਂ ਧਰਨਾ ਦੇਣਾ ਫਿਰ ਪਰਚੇ ਦਰਜ ਹੋਣਗੇ, ਉਸ ਜਗ੍ਹਾ ਦੇ ਉੱਪਰ ਫਿਰ ਸੇਮ ਘਟਨਾਵਾਂ ਹੋਣਗੀਆਂ। ਕੇਵਲ ਇੱਕ ਸੰਘਰਸ਼ੀ ਰਾਹ ਚੁਣਿਆ ਤੁਸੀਂ, ਕੋਈ ਹੋਰ ਗੱਲਬਾਤ ਨਾਲ ਕੋਈ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨਾਲ ਇਸ ਤਰੀਕੇ ਦੀ ਗੱਲ?
ਨਹੀਂ, ਅਸੀਂ ਤਾਂ ਗੱਲਬਾਤ ਦਾ ਰਾਹ ਚੁਣਿਆ, ਸਰਕਾਰ ਭੱਜ ਗਈ ਹੈ, ਦੋ ਸਾਲ ਹੋ ਗਏ।
ਸਰਕਾਰ ਨੇ ਕੁਛ ਨਹੀਂ ਕੀਤਾ। ਸਰਕਾਰ ਸਾਦੀ ਤੇ ਗੱਲਬਾਤ ਦਾ ਰਾਹ, ਸਾਡੀ ਤੇ ਮਜਬੂਰੀ ਆ ਹੁਣ ਵੀ ਮਰਦਾ ਕੀ ਨਹੀਂ ਕਰਦਾ। ਬਾਕੀ ਸਰਕਾਰ ਕੀ ਕਰਦੀ ਉਹਦੇ ਹੱਥ 'ਚ ਹੈ, ਸਭ ਕੁਝ ਝੱਲਾਂਗੇ। ਜੇ ਖੇਤੀ ਚਲੇਗੀ ਤੇ ਸਾਰਾ ਕੁਛ ਚਲਿਆ ਜਾਣਾ, ਸਾਡੀਆਂ ਨਸਲਾਂ ਫਸਲਾਂ ਤਬਾਹ ਹੋਣੀਆਂ। ਕੋਈ ਨਹੀਂ, ਕੇਸ ਪਾ ਦੇਣਗੇ, ਝੱਲਾਂਗੇ ਕੇਸ।
ਦਿੱਲੀ ਦੇ ਵਿੱਚ ਹੁਣ ਕਿੰਨੀਆਂ ਜਥੇਬੰਦੀਆਂ ਦਾ ਇਕੱਠ ਹੋਣਾ? ਕਿਉਂਕਿ ਇੱਕ ਪਾਸੇ ਜਥੇਬੰਦੀ ਜਿਹੜੀ ਉਗਰਾਹਾਂ, ਉਹਨਾਂ ਦੇ ਕਿਸੇ ਹਾਲੇ ਤੱਕ ਸਪੋਰਟ ਨਹੀਂ ਕੀਤੀ ਵੀ ਮੈਂ ਦਿੱਲੀ ਜਾਊਂਗਾ ਜਾਂ ਚੰਡੀਗੜ੍ਹ ਦਾ ਮੋਰਚਾ ਲੱਗਣਾ ਉਹਦੇ ਵਿੱਚ ਰਹੂੰਗਾ। ਹੋਰ ਜਥੇਬੰਦੀਆਂ ਕਿੰਨੀਆਂ ਕੁ ਹੈਗੀਆਂ ਨੇ, ਕਿੰਨੇ ਫਾਰਮ ਜਿਹੜੇ ਨੇ ਇਸ ਨਾਲ ਸਹਿਮਤ ਨੇ?
ਆਹ ਦੇਖੋ, ਦੋ ਵੱਡੇ ਫੋਰਮ ਆ, ਸੈਂਕੜੇ ਜਥੇਬੰਦੀਆਂ ਹੋ ਜਾਣੀਆਂ। ਅਸੀਂ ਜਿਹੜੇ ਵੀ ਬਾਹਰ ਰਹਿ ਗਏ ਆ ਸਾਰਿਆਂ ਨੂੰ ਨਾਲ ਲੈ ਕੇ ਦਿੱਲੀ ਜਾਵਾਂਗੇ, ਸਾਰਿਆਂ ਨਾਲ ਗੱਲਬਾਤ ਚੱਲ ਰਹੀ ਹੈ।
ਧੰਨਵਾਦ। ਤਾਂ ਇਸ ਤਰੀਕੇ ਨਾਲ ਹੁਣ ਤੇਰਾਂ ਫਰਵਰੀ ਦਾ ਐਲਾਨ ਕੀਤਾ ਗਿਆ ਕਿ ਜਦੋਂ ਦਿੱਲੀ ਕੂਚ ਕੀਤਾ ਜਾਵੇਗਾ, ਔਰ ਦਿੱਲੀ ਕੂਚ ਕਰਨ ਤੋਂ ਬਾਅਦ ਅਗਲਾ ਐਲਾਨ ਕਿਹੜਾ ਉਹ ਕਿਸਾਨ ਜਥੇਬੰਦੀਆਂ ਦੀ ਇੱਕੀ ਜਾਂ ਬਾਈ ਤਰੀਕ ਨੂੰ ਦਿੱਲੀ ਦੇ ਵਿੱਚ ਮੀਟਿੰਗ ਕੀਤੀ ਜਾਵੇਗੀ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।